ਆਹ ਇੱਕ ਦੁਕਾਨ ਤੋਂ ਪਹਿਲਾਂ ਔਰਤ ਬੈਗ ਦਾ ਰੇਟ ਪੁੱਛਦੀ ਹੈ ਤੇ ਦੁਕਾਨ ਦੇ ਬਾਹਰ ਆ ਬਾਹਰ ਪਿਆ ਇੱਕ ਬੈਗ ਚੋਰੀ ਕਰਕੇ ਉੱਥੋਂ ਤੁਰ ਪੈਂਦੀ ਹੈ। ਦੁਕਾਨਦਾਰ ਨੂੰ ਪਤਾ ਸੀ ਕਿ ਇਹ ਔਰਤ ਦਾ ਇਰਾਦਾ ਠੀਕ ਨਹੀਂ ਹੈ, ਇਸ ਕਰਕੇ ਉਹ ਪਹਿਲਾਂ ਹੀ ਇਸ ਦੀ ਵੀਡੀਓ ਬਣਾ ਰਿਹਾ ਸੀ ਤੇ ਫਿਰ ਵੀਡੀਓ ਬਣਾਉਂਦਾ ਬਣਾਉਂਦਾ ਉਸ ਦੇ ਪਿੱਛੇ ਤੁਰ ਪਿਆ। ਤਾਂ ਦੇਖੋ ਔਰਤ ਕਿਵੇਂ ਦੁਕਾਨਦਾਰ ਨੂੰ ਗੁੱਸੇ ਹੋਣ ਲੱਗ ਪਈ।
ਹਾਂ ਵੀਰੇ।
ਹਾਂ ਵੀਰੇ।
ਕਾਹਤੋਂ ਫੜਿਆ ਮੇਰਾ?
ਲੈ, ਆ ਗਈ ਆ ਗਈ ਮਾਤਾ ਫੇਰ ਉਦਣ ਵਾਲੀ।
ਨਹੀਂ ਵੀਰੇ।
ਨਾ ਨਾ।
ਨਾ ਨਾ।
ਕਿਉਂ?
ਇਹ ਤਾਂ ਮੈਂ ਸੌਦਾ ਲਿਆਈ ਸੀ ਗਾਉਂ।
ਕਿੱਥੋਂ ਲਿਆਂਦਾ?
ਤੋਥੋਂ ਤਾਂ ਦੂਜਾ ਸੀਗਾ।
ਚਲ ਆ ਜਾ, ਲੈ ਕੇ ਚਲ ਆ ਜਾ, ਚਲ ਆ ਜਾ। ਪੈਸੇ ਪੈਸੇ ਤਾਂ ਦੇ ਦੇ, ਸੌ ਰੁਪਏ ਲਿਆਂਦਾ ਜੇ।
ਨਹੀਂ ਵੀਰੇ, ਆਏਂ ਨਾ ਕਰ ਤੂੰ ਮੈਨੂੰ।
ਮੈਂ ਲਫੜਾ- ਲਫੜਾ ਮਾਰਨਾ ਮੈਂ ਮੂੰਹ ਦੇ ਉੱਤੇ।
ਨਾ ਆ ਲੈ ਲਾ ਤੇ ਕਹੇ ਤੇ ਕਹਿਣਾ ਨੂੰ ਜਿਹੜਾ ਮੈਂ ਸੌਦਾ ਲਿਆਈ ਆ।
ਨਾ ਨਾ, ਰੁਕ ਜਾ ਤੂੰ।
ਛੱਡ, ਆਏ ਨਾ ਕਰ।
ਉਹ ਆ ਗਿਆ ਬਾਊ, ਆ ਗਿਆ।
ਮੈਨੂੰ ਨਾ ਆਏ ਫੜਿਆ ਕਰ, ਮੇਰੇ ਘਰ ਵਾਲਾ ਮਰ ਗਿਆ ਸੀ, ਆਏ ਮੇਰੇ ਨਾਲ ਕੀਤਾ ਸੀ।
ਗਿਆ। ਫੇਰ? ਫੇਰ ਅਸੀਂ ਮਾਰਿਆ?
ਆਏ ਮੇਰੇ ਵਾਲੇ ਨੇ ਕੀਤਾ।
ਫਿਰ ਤੂੰ ਇਹ
ਇਹ ਉਦਣ ਵੀ ਉਦਣ ਉਦਣ ਵੀ ਉਦਣ ਉਦਣ ਵੀ
ਇਹੀ ਹੈ ਚੱਕਣ ਦਾ।
ਚੌਵੀ ਘੰਟੇ
ਉਦਣ ਵੀ ਉਦਣ ਵੀ ਝੋਲਾ ਚੱਕ ਕੇ ਨਾ ਉਹ ਫਾਟਕਾਂ ਤੋਂ ਫੜ ਕੇ ਲਿਆਂਦੀ।
ਇਹ ਕੀ ਆ?
ਉਦਣ ਵੀ ਝੋਲਾ ਚੱਕ ਕੇ ਲਿਆਂਦਾ।
ਘਰ ਇਹਦੇ ਚ ਤਾਂ
ਸਾਲੀ ਇਹਨਾਂ ਦੀ ਟੈਨਸ਼ਨ ਜ਼ਿਆਦਾ ਰਹਿੰਦੀ ਗਾਹਕ ਨਾਲੋਂ ਇਹਨਾਂ ਦੀ ਟੈਨਸ਼ਨ।
ਨਹੀਂ ਨਹੀਂ ਉਦਣ ਵੀ ਸਮਾਨ, ਉਦਣ ਝੋਲਾ ਚੱਕ ਕੇ ਲੈ ਗਈ ਇਹ, ਫਾਟਕਾਂ ਪਾਰ ਫੜ ਕੇ ਲਿਆਂਦੀ। ਅੱਜ ਇਹ ਬੈਗ ਖ- ਖ- ਰੇਟ ਪੁੱਛਦੀ ਪੁੱਛਦੀ ਖਿਸਕਾ ਲਈ, ਮੈਂ ਤਾਈਓ ਵੀਡੀਓ ਔਨ ਕਰ ਲਈ। ਰੁਕ ਜਾ, ਰੁਕ ਜਾ, ਕਿੱਥੇ ਚੱਲੀ ਐ?
ਆ ਕਿਹਦੀ ਘੜੀ ਕਿਹਦੀ ਚੱਕੀ ਹੈ?
ਆਏ ਅਜੇ ਛੇ ਵੱਜ ਗਏ ਆ।
ਪਤਾ ਨਹੀਂ, ਕੁਛ ਨਹੀਂ ਵੱਜਿਆ, ਖੜ ਜਾ ਇੱਥੇ, ਕੋਈ ਨਾ।
ਐਵੇਂ ਨਾ ਆਏ ਕਰ ਕੇ ਕਿਸੇ ਦੇ ਕਹਿਣ ਨੂੰ ਮਾਤਾ ਚੌਵੀ ਘੰਟੇ ਮੇਰੇ ਸਿਰ ਤੇ ਰਹਿੰਦੀ ਆ।
ਕੋਈ ਨਾ, ਮਾਤਾ ਪਿਤਾ ਸਾਡੇ ਨਾਲ ਵੀ
ਮਾਤਾ ਕਹਿੰਦੀ ਨਾ ਤੁਹਾਨੂੰ ਬੈਗ ਚੱਕ ਕੇ।
ਮਾਤਾ ਸਾਡੇ ਨਾਲ ਨਹੀਂ ਹੈਗੀ।
ਘਰ ਆਏ ਮੇਰੇ ਘਰ ਵਾਲੇ।
ਕੋਈ ਨਾ, ਤੇਰੀ ਤੇਰੀ ਵੀਡੀਓ ਤਾਂ ਪਵਾਉਂ ਹੁਣ।